ਹੋ ਗੱਡੀ ਵਿੱਚ ਗਾਣੇ ਸਾਰੇ ਤਾੜ ਤਾੜ ਜੇ, ਰਹਿਣ ਦੇ ਵੇ ਜੱਟਾ ਮੈਨੂੰ ਇੱਥੇ ਹੀ ਤਾਰ ਦੇ। ਕਿਹੜੀ ਗੱਲੋਂ ਪੁੱਠੇ ਸਿੱਧੇ ਕੰਮ ਕਰਦੇ, ਕਿਹੜੀ ਗੱਲੋਂ ਨਾ ਤੂੰ ਗੁੱਡਾ ਟੱਚ ਛੱਡ ਦੇ। ਉਂਗਲੀ ਤੇ ਜੱਟਾ ਤੇਰੇ ਕੀ ਲੱਗਿਆ ਵੇ, ਅੱਖਾਂ ਰੈੱਡ ਰਹਿੰਦੀਆਂ ਨੇ ਕਾਹਤੋਂ ਫੇਸ ਤੇ।
ਆਓ ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ ਤੇ, ਮੇਰਾ ਨਾਮ ਲੈ ਕੇ ਜਿਹੜੇ ਤੈਨੂੰ ਛੇੜਦੇ, ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇ। ਆਓ ਸਰਦੇ ਰਕਾਨੇ ਇੰਜਣ ਵੀ ਕਰਤਾ, ਆਏ ਦਿਨ ਚੜ ਜਾਂਦਾ ਇੱਕ ਪਰਚਾ। ਕੱਢ ਲਈਦਾ ਕੰਮ ਮਾਮਿਆਂ ਦਾ ਭਾਣਜਾ, ਚੱਕ ਲੂ ਰਕਾਨੇ ਸਾਰੇ ਦਾ ਜਾਣਦਾ।
ਵੇ ਕਰਦਾ ਏ ਚੇਂਜ ਗੱਲ ਮੈਨੂੰ ਲੱਗਦਾ,
ਆਓ ਫੁਕਰੀ ਚ ਰਹਿਣਾ ਦੱਸ ਕਿਹਨੂੰ ਲੱਗਦਾ,
ਨਵੇਂ ਜਸ਼ਲਾਰੂ ਤੇਰੇ ਬਾਰੇ ਬੋਲਦੇ।
ਨੀ ਥੋੜਾ ਟਾਈਮ ਰੁਕ ਵੇਖੀ ਆਉਂਦੇ ਲੈਣ ਤੇ। ਆਓ ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ ਤੇ, ਮੇਰਾ ਨਾਮ ਲੈ ਕੇ ਜਿਹੜੇ ਤੈਨੂੰ ਛੇੜਦੇ, ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ ਤੇ।
ਹਾਂ ਮੈਂ ਤੰਗ ਤੇਰੇ ਨਾਲ ਲਾਈਆਂ ਕਰਕੇ, ਮਿਲਦਾ ਕੀ ਤੈਨੂੰ ਵੇ ਲੜਾਈਆਂ ਕਰਕੇ। ਕਿਹੜੀ ਥਾਂ ਤੇ ਜੱਟਾ ਕਿਹਦਾ ਸਿਰ ਖੋਲ ਦੇ ਵੇ, ਤੂੰ ਆਹੀ ਕੁਝ ਸਿੱਖਿਆ ਪੜਾਈਆਂ ਕਰਕੇ।
ਆਓ ਸਿੱਖਿਆ ਬਥੇਰਾ ਕੰਮ ਆਹੀ ਚੱਲਦੇ,
ਤੇਰੇ ਅੱਗੇ ਹੱਥ ਜੋੜੇ ਬੰਦ ਕਰ ਦੇ,
ਆਓ ਡਿੱਗੀ ਵਿੱਚ ਪਈਆਂ ਤਲਵਾਰਾਂ ਖੁੰਡੀਆਂ।
ਵੇ ਤੂੰ ਟਾਈਮ ਨਾਲ ਆਉਂਦਾ ਨਹੀਂ ਬੁਲਾਇਆ ਡੇਟ ਤੇ।
ਆਓ ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ ਤੇ, ਮੇਰਾ ਨਾਮ ਲੈ ਕੇ ਜਿਹੜੇ ਤੈਨੂੰ ਛੇੜਦੇ, ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ ਤੇ।
ਵੇ ਥਾਂ ਥਾਂ ਤੇ ਸਿੰਘ ਜੇ ਫਸਾਈ ਰੱਖਣਾ, ਵੇ ਤੇਰਾ ਕੰਮ ਹੋ ਗਿਆ ਸਤਾਈ ਰੱਖਣਾ।
ਕਿੱਥੇ ਉਹਨਾਂ ਨੂੰ ਰਕਾਨੇ ਆਉਣੀ ਨੀਂਦ ਚੱਜ ਦੀ, ਤੇਰੇ ਸਾਹੀ ਨੇ ਵੀ ਵੈਰ ਐਸਾ ਪਾਈ ਰੱਖਣਾ।
ਮੇਰੇ ਪਿੱਛੇ ਸਾਰੇ ਕੰਮ ਹਾਈਡ ਕਰਦਾ, side by side by side ਕਰਦਾ।
ਆਓ ਤੈਨੂੰ ਤਾਂ ਰਕਾਨੇ ਹਲੇ ਆਹੀ ਨਹੀਂ ਪਤਾ ਕਿ ਚੱਕ ਲੈਣਾ ਜਾਫੀ ਨਹੀਂ ਮੈਂ ਪਹਿਲੀ ਰੇਡ ਤੇ। ਆਓ ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ ਤੇ, ਮੇਰਾ ਨਾਮ ਲੈ ਕੇ ਜਿਹੜੇ ਤੈਨੂੰ ਛੇੜਦੇ, ਦੇੜ ਤੇ ਨੀ ਦੇੜ ਤੇ ਮੈਂ ਸਾਰੀ ਦੇੜ।